ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਸਾਰਿਆਂ ਨਾਲ ਆਪਣੇ ਵਾਅਦੇ ਅਨੁਸਾਰ ਅਸੀਂ ਅੱਜ ਸੈਲੀਬ੍ਰਿਟੀ ਨਹੀਂ, ਇੱਕ ਆਮ ਇਨਸਾਨ ਜਿਹੜੇ ਕਿ ਇੱਕ ਬਹੁਤ ਹੀ ਚੰਗੇ ਕੰਮ ਦੇ ਵਿੱਚ ਲੱਗੇ ਹੋਏ ਹਨ, ਜਿਨ੍ਹਾਂ ਦੇ ਅਲੱਗ-ਅਲੱਗ ਉਪਰਾਲੇ ਪੰਜਾਬ ਭਲਾਈ ਦੇ ਵਿੱਚ, ਸਮਾਜ ਭਲਾਈ ਦੇ ਵਿੱਚ, ਲੋਕ ਭਲਾਈ ਦੇ ਵਿੱਚ ਲ- ਚੱਲ ਰਹੇ ਹਨ। ਸੋ ਅੱਜ ਇਹਨਾਂ ਵੱਲੋਂ ਇੱਕ ਨਵੀਂ ਮੁਹਿੰਮ ਦੀ ਅ, ਦਾ ਆਗਾਜ਼ ਕੀਤਾ ਗਿਆ ਹੈ। ਲੋਹੜੀ ਦੇ ਦਿਨ ਚੱਲ ਰਹੇ ਹਨ ਤੇ ਅੱਜ ਉਹਨਾਂ ਨਾਲ ਅਸੀਂ ਗੱਲ ਕਰਾਂਗੇ ਕਿ ਉਹਨਾਂ ਨੇ ਜਿਹੜੀ ਆ ਮੁਹਿੰਮ ਚਲਾਈ ਹੈ, ਕਿ ਉਹ ਇਸ ਮੁਹਿੰਮ ਨੂੰ ਕਿਸ ਤਰ੍ਹਾਂ ਸਮਾਜ ਦੇ ਵਿੱਚ ਲੈ ਕੇ ਜਾ ਰਹੇ ਹਨ ਤੇ ਉਹਦਾ ਕੀ ਇਹ ਮੈਸੇਜ, ਜਿਹੜਾ ਸੰਦੇਸ਼ ਹੈ, ਕਿਸ ਤਰੀਕੇ ਦੇ ਨਾਲ ਦੇ ਰਹੇ ਹਨ, ਉਹ ਤੋਂ ਉਹਦਾ ਕੀ ਅਸਰ ਉਹਨਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ। ਸੋ ਮੇਰੀ ਮੁਰਾਦ ਸਰਦਾਰ ਕੁਲਵੰਤ ਸਿੰਘ ਜੀ, ਪੰਜਾਬ ਪੁਲਿਸ ਵਲੰਟੀਅਰ, ਜਿਹੜੇ ਕਿ ਬਹੁਤ ਹੀ ਜੋ ਚਲਾਈ ਹੈ। ਤੁਸੀਂ ਇਹ ਜਿਹੜੀ ਮੁਹਿੰਮ ਚਲਾਈ ਔਰ ਅਲੱਗ-ਅਲੱਗ ਮੁਹਿੰਮਾਂ ਜਿਹੜੀਆਂ ਚਲਾ ਰਹੇ ਹੋ ਸਮਾਜ ਸੇਵਾ ਦੇ ਤੌਰ ਤੇ, ਸਮਾਜ ਭਲਾਈ ਦੇ ਤੌਰ ਤੇ, ਇਹ ਜਿਹੜੀ ਤੁਸੀਂ ਮੁਹਿੰਮ ਚਲਾਈ ਹੈ, ਇਹਦੇ ਵਿੱਚ ਤੁਹਾਡਾ ਅ, ਮਤਲਬ ਕਿ ਕੀ ਕਹਿਣਾ ਇਸ ਬਾਰੇ, ਥੋੜਾ ਜਿਹਾ ਤੁਸੀਂ ਦਰਸ਼ਕਾਂ ਦੇ ਨਾਲ ਆਪਣੀ ਜਿਹੜੀ ਗੱਲ ਸਾਂਝੀ ਕਰੋ।
ਪਹਿਲਾਂ ਤਾਂ ਮੈਂ ਸਾਰੇ ਹੀ ਸਾਥੀਆਂ ਨੂੰ ਪਿਆਰ ਭਰੀਆਂ ਸਤਿ ਸ੍ਰੀ ਅਕਾਲ, ਤੇ ਮੈਂ ਪਹਿਲਾਂ AWAZ A KHALAS ਦੇਖ ਰਹੇ ਸਾਰੇ ਹੀ ਭਾਰਤ ਵਾਸੀਆਂ ਦਾ, ਪੰਜਾਬ ਵਾਸੀਆਂ ਦਾ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਹਾਂ ਤੇ ਇਹਨਾਂ ਦੇ ਚੈਨਲ ਦਾ ਵੀ ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਦਾਸ ਨੂੰ ਇੰਟਰਵਿਊ ਦੇ ਯੋਗ ਸਮਝਿਆ। ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਦੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸਾਰ ਚੰਗਾ ਦਿੱਤਾ ਜਾਵੇ, ਰਿਸਪੌਂਸ ਦਿੱਤਾ ਜਾਵੇ।
ਆ ਜਿਹੜੀ ਤੁਸੀਂ ਮੁਹਿੰਮ ਚਲਾਈ ਹੈ ਚਾਈਨਾ ਡੋਰ ਬਾਰੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਅਹ ਕਿ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਇਸ ਦੇ ਥਰੂ?
ਮੈਂ ਜੀ ਪੂਰੇ ਹੀ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜਿਹੜੀ ਇਹ ਚਾਈਨਾ ਡੋਰ ਹੈ, ਇਸ ਦਾ ਪੂਰਨ ਤੌਰ 'ਤੇ ਬਹਿਸ਼ਕਾਰ ਕੀਤਾ ਜਾਵੇ, ਇਸ ਨੂੰ ਨਾ ਵਰਤਿਆ ਜਾਵੇ, ਕਿਉਂਕਿ ਜਾਨਵਰਾਂ ਦੇ, ਪੰਛੀਆਂ ਦੇ ਨਾਲ ਨਾਲ ਇਨਸਾਨਾਂ ਦੇ ਵੀ ਕਾਫੀ ਦੁਰਘਟਨਾਗ੍ਰਸਤ ਬੰਦੇ ਰੋਜ਼ ਹੀ ਨਵੇਂ ਹੀ ਕੋਈ ਹੋਰ ਤਰ੍ਹਾਂ ਦੇ ਐਕਸੀਡੈਂਟਲ ਵੀ ਇਹਦੇ ਨਾਲ ਹੁੰਦੇ ਹਨ, ਜਿਹਦਾ ਕਿ ਚਾਈਨਾ ਡੋਰ ਵੀ ਕਿਤੇ ਵੀ ਵਰਤੀ ਜਾ ਰਹੀ ਹੈ। ਸਾਡੇ ਪਸ਼ੂ ਪੰਛੀਆਂ 'ਚ ਦੇਖ ਲਓ ਕਿ ਤੁਸੀਂ ਅੱਜ ਦੇ ਦੌਰ 'ਚ ਦੇਖ ਲਓ, ਕਿਤੇ ਵੀ ਕੋਈ ਪੰਛੀ, ਕੋਈ ਜਾਨਵਰ, ਉਹਦੇ ਗਲੇ ਵਿੱਚ ਚਾਈਨਾ ਡੋਰ ਤੁਹਾਨੂੰ ਲਟਕੀ ਮਿਲੂਗੀ ਤੇ ਉਹ ਉਹ ਤਾਂ ਬੇਜ਼ੁਬਾਨ ਜਾਨਵਰ ਹੈ, ਪੰਛੀ ਹੈ, ਉਹਨਾਂ ਨੂੰ ਇਸ ਦੇ ਬਾਰੇ ਕੀ ਪਤਾ ਕਿ ਮੇਰੇ ਗਲੇ 'ਚ ਪਤਾ ਨਹੀਂ ਕਿਹੜੀ ਕੋਈ ਸੰਗਲ ਪਾ ਦਿੱਤਾ ਹੈ, ਕੋਈ ਸਾਨੂੰ ਪਤਾ ਹੈ ਇਸ ਬਾਰੇ। ਤੇ ਮੈਂ ਇਸ ਲਈ ਕਹੂੰਗਾ ਕਿ ਘੱਟ ਤੋਂ ਘੱਟ ਇਸ ਜਿਹੜੀ ਡੋਰ ਦੀ ਵਰਤੋਂ ਬਿਲਕੁਲ ਨਾ ਕੀਤੀ ਜਾਵੇ। ਤੇ ਸਾਨੂੰ ਜੇ ਕਿਸੇ ਨੂੰ ਕੋਈ ਵੀ ਪਤੰਗ ਦਾ ਸ਼ੌਂਕ ਹੈ ਵੀ ਹੈ, ਅਸੀਂ ਪੁਰਾਤਨ ਸਮੇਂ 'ਚ ਜਦੋਂ ਇਹ ਡੋਰ ਨਹੀਂ ਸੀਗੀ, ਉਦੋਂ ਵੀ ਦੁਨੀਆ 'ਤੇ ਪਤੰਗਬਾਜ਼ੀ ਸਾਡੇ ਬਜ਼ੁਰਗ, ਸਾਡੇ ਹੋਰ ਉਡਾਉਂਦੇ ਆ ਰਹੇ ਹਨ। ਜ਼ਰੂਰੀ ਨਹੀਂ ਕਿ ਚਾਈਨਾ ਡੋਰ ਨਾਲ ਹੀ ਪਤੰਗ ਉਡਾਉਣ ਨਾਲ ਪਤੰਗ ਉਡੂਗੀ। ਜੇ ਕਿਸੇ ਨੂੰ ਲੋੜ ਹੈ ਤਾਂ ਦੂਜੀ ਡੋਰ ਨਾਲ ਵੀ ਉਹ ਪਤੰਗ ਉਡਾ ਸਕਦਾ ਹੈ। ਚਾਈਨਾ ਡੋਰ ਦੀ ਕਿਰਪਾ ਕਰਕੇ ਵਰਤੋਂ ਨਾ ਕਰੋ ਭਰਾਵੋ, ਬਖਸ਼ ਦਿਓ।
ਤੇ
ਮੈਂ ਦਰਸ਼ਕਾਂ ਨੂੰ ਨਾਲ ਦੀ ਨਾਲ ਇਹ ਵੀ ਦੱਸਦਾ ਜਾਂਦਾ ਵਾਂ ਕਿ ਇਹ ਸਰਦਾਰ ਕੁਲਵੰਤ ਸਿੰਘ ਜੀ ਨੇ ਇੱਕ ਵਾਰ ਇਹਨਾਂ ਦੇ ਜਿਹੜਾ ਥਾਣਾ ਲੱਗਦਾ ਹੈ, ਉੱਥੇ ਇੱਕ ਵਾਰ ਇਹਨਾਂ ਨੇ ਦਰਖਤ ਦੇ ਉੱਤੋਂ ਜਿਹੜਾ ਹੰਸ ਪੰਛੀ ਹੁੰਦਾ ਹੈ, ਉਹਦੇ ਪੈਰਾਂ ਦੇ ਵਿੱਚ ਡੋਰ ਅਟਕੀ ਹੋਈ ਸੀ ਔਰ ਇਹਨਾਂ ਨੇ ਉਸ ਨੂੰ ਇੱਕ ਰੈਸਕਿਊ ਕਰਕੇ, ਬਹੁਤ ਜੱਦੋ-ਜਹਿਦ ਕਰਕੇ ਉਸ ਨੂੰ ਉਸ ਡੋਰ ਤੋਂ ਆਜ਼ਾਦੀ ਦਿਲਵਾਈ ਸੀ। ਤੇ ਇਹਨਾਂ ਨੇ ਉਸ ਟਾਈਮ ਕਿਹਾ ਸੀ ਕਿ ਮੈਂ ਆਪਣੀ ਜਿਹੜੀ ਇਹ ਮੁਹਿੰਮ ਆ, ਇਹ ਅਗਲੀ ਜਿਹੜੀ ਇਹ ਮੱਕਰ ਸੰਕ੍ਰਾਂਤੀ ਜਿਹਨੂੰ ਲੋਹੜੀ ਕਿਹਾ ਜਾਂਦਾ ਹੈ, ਉਸ ਤੇ ਮੈਂ ਚਲਾਉਂਗਾ, ਕਿਉਂਕਿ ਇਹਨਾਂ ਨੇ ਇੱਕ ਗੱਲ ਇਹਨਾਂ ਦੇ ਦਿਲ ਦੇ ਵਿੱਚ ਔਰ ਦਿਮਾਗ ਦੇ ਵਿੱਚ ਉੱਠੀ ਕਿ ਇਸ ਤਰ੍ਹਾਂ ਪਤਾ ਨਹੀਂ ਕਿੰਨੀਆਂ ਕੁ ਜਾਨਾਂ ਪਸ਼ੂ ਪੰਛੀਆਂ ਦੀਆਂ ਔਰ ਇਨਸਾਨਾਂ ਦੀਆਂ ਜਾਂਦੀਆਂ ਜਾਂਦੀਆਂ ਹਨ। ਸੋ ਮੈਂ ਹੋਰ ਅਗਰ ਇਹਨਾਂ ਤੋਂ ਹੋਰ ਕੁਝ ਪੁੱਛਾਂ ਤਾਂ ਮੈਂ ਇਹਨਾਂ ਤੋਂ ਇਹ ਪੁੱਛਣਾ ਚਾਹੁੰਦਾ ਕਿ ਬਾਕੀ ਇਹ ਕਿਹੜੀ ਕਿਹੜੀ ਮੁਹਿੰਮ ਜਿਹੜੀ ਚਲਾ ਰਹੇ ਹਨ, ਜਿਹੜੀ ਕਿ ਅੱਜ ਇਹਨਾਂ ਦੇ ਜਿਹੜੇ ਇਸ ਮੁਹਿੰਮ ਦੇ ਵਿੱਚ ਹਿੱਸਾ ਬਣੀ ਹੋਈ ਹੈ।
ਮੈਂ ਜੀ ਸਾਰਿਆਂ ਤੋਂ, ਸਾਰੇ ਮੈਨੂੰ ਬੇਹੱਦ ਮੇਰੇ ਜਿੰਨੇ ਵੀ ਹਰਮਨ ਪਿਆਰੇ ਮੇਰੇ ਭਰਾ, ਮੇਰੀਆਂ ਭੈਣਾਂ, ਮੇਰੇ ਵੀਰ ਦੇਖ ਰਹੇ ਹਨ, ਮੇਰੀਆਂ ਮਾਤਾਵਾਂ, ਤੇ ਸਾਰਿਆਂ ਨੂੰ ਪਤਾ ਹੈ ਕਿ ਮੈਂ ਰੁੱਖ ਲਾਓ ਮੁਹਿੰਮ ਚਲਾਈ ਹੋਈ ਹੈ। ਮੈਂ ਪੂਰੇ ਲੁਧਿਆਣੇ ਵਿੱਚ, ਪੂਰੇ ਪੰਜਾਬ ਵਿੱਚ ਜਗ੍ਹਾ ਜਗ੍ਹਾ ਜਿੱਥੇ ਮੈਨੂੰ ਮੇਰੀ ਜ਼ਰੂਰਤ ਮਹਿਸੂਸ ਹੋਊਗੀ ਰੁੱਖ ਲਾਉਣ ਦੀ, ਮੈਂ ਉੱਥੇ ਉੱਥੇ ਜਾ ਕੇ ਰੁੱਖ ਲਾਉਣ ਦੀ ਸੇਵਾ ਪੂਰਨ ਤੌਰ 'ਤੇ ਨਿਭਾਵਾਂਗਾ। ਤੇ ਮੈਂ ਆਉਣ ਵਾਲੀ ਛੱਬੀ ਜਨਵਰੀ ਨੂੰ ਮੈਂ ਛੱਬੀ ਬੂਟੇ ਲਾ ਲਾਣੇ ਹਨ ਜੀ ਆਪਣੇ ਗਣਤੰਤਰ ਦਿਵਸ 'ਤੇ, ਸਾਡੇ ਅਮਰ ਸ਼ਹੀਦਾਂ ਦੀ ਯਾਦ ਵਿੱਚ ਇਹ ਪ੍ਰੋਗਰਾਮ ਜਿਹੜਾ ਹੈ, ਮੈਂ ਆਪਣੇ ਵੱਲੋਂ ਜਿਹੜੀ ਰੁੱਖ ਲਾਓ ਮੁਹਿੰਮ ਦੀ ਇਹ ਸਭ ਤੋਂ ਵੱਡੀ ਸ਼ੁਰੂਆਤ ਕਰਨੀ ਹੈ, ਜਿਹੜੇ ਮੈਂ ਆਉਣ ਵਾਲੀ ਛੱਬੀ ਜਨਵਰੀ ਨੂੰ ਛੱਬੀ ਬੂਟੇ ਲਾਣੇ ਹਨ। ਆਉਣ ਵਾਲੇ ਸਮੇਂ ਵਿੱਚ ਮੇਰੀ ਹਰ ਇੱਕ ਦੇਸ਼ ਦੇ ਜਿਹੜੀ ਵੀ ਕੋਈ ਵੀ ਚੀਜ਼ ਸਾਡੇ ਸਰਕਾਰਾਂ 'ਚ ਵੀ ਬੈਨ ਚੱਲ ਰਹੀਆਂ ਹਨ, ਜਿਵੇਂ ਕਿ ਚਾਈਨਾ ਡੋਰ ਹੋ ਗਈ, ਹੋਰ ਵੀ ਕਈ ਪਟਾਕਿਆਂ ਦੇ ਦੀਵਾਲੀ ਦੇ ਤਿਉਹਾਰ ਵਿੱਚ, ਮੈਂ ਇਸੇ ਤਰ੍ਹਾਂ ਲੋਕਾਂ ਨੂੰ ਜਾਗਰੂਕ ਕਰਾਉਂਦਾ ਰਹੂੰਗਾ ਜੀ। ਮੈਂ ਤੁਹਾਡਾ ਸੇਵਕ ਹਾਂ, ਮੈਂ ਇਸੇ ਤਰ੍ਹਾਂ ਬੇਨਤੀ ਲਾਉਂਦਾ ਰਹੂੰਗਾ ਜੀ।
ਸੋ ਤੁਸੀਂ ਸਰਦਾਰ ਕੁਲਵੰਤ ਸਿੰਘ ਜੀ ਤੋਂ ਸੁਣਿਆ ਕਿ ਉਹਨਾਂ ਨੇ ਅਲੱਗ-ਅਲੱਗ ਮੁਹਿੰਮਾਂ ਦੇ ਵਿੱਚ ਆਪਣਾ ਹਿੱਸਾ ਪਾਇਆ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦੀ ਜਿਹੜੀ ਇਹ ਮੁਹਿੰਮਾਂ ਜਿਹੜੀਆਂ ਚਲਾਈਆਂ ਹਨ, ਇਹ ਚਲਾਉਂਦੇ ਰਹਿਣਗੇ ਔਰ ਅਸੀਂ ਇਹਨਾਂ ਦਾ ਵੱਧ ਤੋਂ ਵੱਧ ਸਾਥ ਦਿਆਂਗੇ। ਔਰ ਤੁਸੀਂ ਵੀ ਇਹਨਾਂ ਦੇ ਜਿਹੜੇ ਮੈਸੇਜ ਹਨ, ਉਹਨਾਂ ਨੂੰ ਅੱਗੇ ਤੋਂ ਅੱਗੇ ਫੈਲਾਉਣ ਵਾਸਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਅਸੀਂ ਇੰਨੀਆਂ ਗੱਲਾਂ ਦੇ ਨਾਲ ਆਪ ਸਭ ਤੋਂ ਇਜਾਜ਼ਤ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।